ਮੰਨ ਲਓ ਤੁਸੀਂ, ਤੁਹਾਡੇ ਘਰ ਇੱਕ ਹੈਲਪਰ ਆਉਂਦੀ ਹੈ, ਉੱਥੇ ਵੀ ਕਦੀ ਨਾ ਕਦੀ ਹੋ ਜਾਂਦਾ, ਹੈ ਨਾ? ਤੁਸੀਂ ਉਹ ਹੈਲਪਰ ਹੀ ਸੋਚਦੇ ਹੋ ਉਹਨੂੰ, ਘਰ ਦਾ ਮੈਂਬਰ ਬਹੁਤ ਘੱਟ ਬਣਾਉਂਦੇ ਹੋ, ਹੈ ਨਾ? ਜੇ ਉਹਨੂੰ ਚਾਹ ਦਿੰਦੇ ਹੋ, ਕੀ ਤੁਸੀਂ ਕਿਹੜੇ ਭਾਂਡੇ 'ਚ ਉਹਨੂੰ ਦਿੰਦੇ ਹੋ? ਬਹੁਤ ਘਰਾਂ 'ਚ ਮੈਂ ਦੇਖਿਆ ਉਹਨਾਂ ਲਈ ਅਲੱਗ ਭਾਂਡੇ ਰੱਖੇ ਹੁੰਦੇ ਆ, ਹੈ ਨਾ? ਡਿਸਕ੍ਰਿਮੀਨੇਸ਼ਨ ਹਰ ਜਗ੍ਹਾ ਹੁੰਦਾ ਆ, ਹਰ ਫੀਲਡ 'ਚ ਹੁੰਦਾ ਆ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਆਪਾਂ ਦੁਨੀਆ ਨੂੰ ਸੁਧਾਰਨ ਨਾ ਨਿਕਲੀਏ, ਨਾ ਆਪਾਂ ਸੁਧਾਰ ਸਕਦੇ ਹਾਂ, ਬਸ ਆਪਣੇ ਆਪ ਨੂੰ ਠੀਕ ਕਰ ਲਓ, ਹੈ ਨਾ? ਕਿ ਤੁਸੀਂ ਮਤਲਬ ਹਰ ਮੇਲ, ਹਰ ਫੀਮੇਲ ਆਪਣੇ ਆਪ ਨੂੰ ਸਹੀ ਕਰੋ ਕਿ ਮੈਂ ਗਲਤ ਨਹੀਂ ਕੁਝ ਵੀ ਕਰਨਾ। ਬਹੁਤੇ ਲੋਕ ਹੈ ਫੀਮੇਲ ਨੂੰ ਲੈ ਕੇ ਬੜੇ ਦਿਖਾਉਂਦੇ ਆ, ਅਸੀਂ ਫੀਮੇਲ ਨੂੰ ਬਹੁਤ ਸਪੋਰਟ ਕਰਦੇ ਹਾਂ, ਇਹ ਖੁਦ ਤੁਸੀਂ ਭੇਦਭਾਵ ਕਰ ਰਹੇ ਹੁੰਦੇ ਹੋ ਫੀਮੇਲ ਦੇ ਨਾਲ, ਹੈ ਨਾ? ਮੈਂ ਦੇਖਿਆ ਹੈ ਤੇ ਹੈ ਨਾ, ਮੈਂ ਕਹਿੰਦੀ ਹਾਂ ਕਿ ਤੁਸੀਂ ਭਾਸ਼ਣ ਨਾ ਦਿਓ, ਹੈ ਨਾ? ਬਹੁਤੀਆਂ ਗੱਲਾਂ ਨਾ ਕਰੋ, ਮੈਂ ਫੀਮੇਲ ਨੂੰ ਬਹੁਤ ਸਪੋਰਟ ਕਰਦਾ, ਕਰਕੇ ਦਿਖਾਓ, ਹੈ ਨਾ? ਸਾਰੇ ਹਰ ਫੀਮੇਲ ਨੂੰ ਮਤਲਬ ਬਰਾਬਰ ਰੱਖੋ, ਉਹਦੇ ਹੱਕ ਉਹਨੂੰ ਬਰਾਬਰ ਦਿਓ, ਬਸ ਇੰਨਾ ਹੀ ਬਹੁਤ ਹੈ, ਹੈ ਨਾ? ਮੰਨ ਲਓ ਤੁਸੀਂ, ਤੁਹਾਡੇ ਘਰ ਇੱਕ ਹੈਲਪਰ ਆਉਂਦੀ ਹੈ, ਉੱਥੇ ਵੀ ਕਦੀ ਨਾ ਕਦੀ ਹੋ ਜਾਂਦਾ, ਹੈ ਨਾ? ਤੁਸੀਂ ਉਹ ਹੈਲਪਰ ਹੀ ਸੋਚਦੇ ਹੋ ਉਹਨੂੰ, ਘਰ ਦਾ ਮੈਂਬਰ ਬਹੁਤ ਘੱਟ ਬਣਾਉਂਦੇ ਹੋ, ਹੈ ਨਾ? ਜੇ ਉਹਨੂੰ ਚਾਹ ਦਿੰਦੇ ਹੋ, ਕੀ ਤੁਸੀਂ ਕਿਹੜੇ ਭਾਂਡੇ 'ਚ ਉਹਨੂੰ ਦਿੰਦੇ ਹੋ? ਬਹੁਤ ਘਰਾਂ 'ਚ ਮੈਂ ਦੇਖਿਆ ਉਹਨਾਂ ਲਈ ਅਲੱਗ ਭਾਂਡੇ ਰੱਖੇ ਹੁੰਦੇ ਆ, ਹੈ ਨਾ? ਡਿਸਕ੍ਰਿਮੀਨੇਸ਼ਨ ਹਰ ਜਗ੍ਹਾ ਹੁੰਦਾ ਆ, ਹਰ ਫੀਲਡ 'ਚ ਹੁੰਦਾ ਆ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਆਪਾਂ ਦੁਨੀਆ ਨੂੰ ਸੁਧਾਰਨ ਨਾ ਨਿਕਲੀਏ, ਨਾ ਆਪਾਂ ਸੁਧਾਰ ਸਕਦੇ ਹਾਂ, ਬਸ ਆਪਣੇ ਆਪ ਨੂੰ ਠੀਕ ਕਰ ਲਓ, ਹੈ ਨਾ? ਕਿ ਤੁਸੀਂ ਮਤਲਬ ਹਰ ਮੇਲ, ਹਰ ਫੀਮੇਲ ਆਪਣੇ ਆਪ ਨੂੰ ਸਹੀ ਕਰੋ ਕਿ ਮੈਂ ਗਲਤ ਨਹੀਂ ਕੁਝ ਵੀ ਕਰਨਾ। ਬਹੁਤੇ ਲੋਕ ਹੈ ਫੀਮੇਲ ਨੂੰ ਲੈ ਕੇ ਬੜੇ ਦਿਖਾਉਂਦੇ ਆ, ਅਸੀਂ ਫੀਮੇਲ ਨੂੰ ਬਹੁਤ ਸਪੋਰਟ ਕਰਦੇ ਹਾਂ, ਇਹ ਖੁਦ ਤੁਸੀਂ ਭੇਦਭਾਵ ਕਰ ਰਹੇ ਹੁੰਦੇ ਹੋ ਫੀਮੇਲ ਦੇ ਨਾਲ, ਹੈ ਨਾ? ਮੈਂ ਦੇਖਿਆ ਹੈ ਤੇ ਹੈ ਨਾ, ਮੈਂ ਕਹਿੰਦੀ ਹਾਂ ਕਿ ਤੁਸੀਂ ਭਾਸ਼ਣ ਨਾ ਦਿਓ, ਹੈ ਨਾ? ਬਹੁਤੀਆਂ ਗੱਲਾਂ ਨਾ ਕਰੋ, ਮੈਂ ਫੀਮੇਲ ਨੂੰ ਬਹੁਤ ਸਪੋਰਟ ਕਰਦਾ, ਕਰਕੇ ਦਿਖਾਓ, ਹੈ ਨਾ? ਸਾਰੇ ਹਰ ਫੀਮੇਲ ਨੂੰ ਮਤਲਬ ਬਰਾਬਰ ਰੱਖੋ, ਉਹਦੇ ਹੱਕ ਉਹਨੂੰ ਬਰਾਬਰ ਦਿਓ, ਬਸ ਇੰਨਾ ਹੀ ਬਹੁਤ ਹੈ, ਹੈ ਨਾ?